ਕਹਿਣ ਤੋਂ ਭਾਵ ਬਾਪੂ ਨੇ ਜਿਨ੍ਹਾਂ ਕਰਮਾਂ ਤੋਂ ਹੋੜਿਆ, ਦੁਹਾਈ ਰੱਬ ਦੀ ਅੱਜ ਇਸੇ ਆਰਤੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਹਮਣੇ ਖੜ ਕੇ ਥਾਲ ਘੁਮਾ ਕੇ ਦੱਸਿਆ ਜਾਂਦਾ, ਲੈ ਰੋਕ ਲਓ ਮਹਾਰਾਜ, ਅਸੀਂ ਤੁਹਾਡੀ ਵੀ ਆਰਤੀ ਕਰਾਂਗੇ। ਸਾਡਾ ਕੇਂਦਰੀ ਸਥਾਨ ਸ੍ਰੀ ਦਰਬਾਰ ਸਾਹਿਬ। ਸੰਧਿਆ ਦੇ ਸਮੇਂ ਸੋਦਰ ਤੋਂ ਬਾਅਦ ਅਰਦਾਸ ਬੇਨਤੀ ਤੋਂ ਬਾਅਦ ਹੁਕਮਨਾਮਾ ਸਾਹਿਬ ਤੇ ਆਰਤੀ ਦੇ ਸ਼ਬਦ ਗਾਇਨ ਹੁੰਦੇ ਆ, ਕੀਤੀ ਨਹੀਂ ਜਾਂਦੀ। ਦੇਖਦੇ ਹੋਣੇ ਤੁਹਾਡੇ ਤੋਂ ਬਹੁਤੇ ਗੁਰਮੁਖ ਜਨ, ਪਰ ਗੁਰਮੁਖੋ ਜਿਹੜੇ ਜਿਹੜੇ ਕਰਮਾਂ ਤੋਂ ਉਹ ਹੋੜਦਾ ਅਸੀਂ ਉਹ ਕਰ ਰਹੇ ਆ। ਕਿਉਂ ਸਾਨੂੰ ਇਉਂ ਲੱਗਦਾ ਵੀ ਪ੍ਰਮਾਤਮਾ ਇਦਾਂ ਖੁਸ਼ ਹੋ? ਉਹ ਨਹੀਂ ਭਾਈ, ਉਹ ਤੋਂ ਉਲਟ ਚੱਲ ਕੇ ਖੁਸ਼ੀ ਨਹੀਂ ਹੈ। ਦੂਸਰੇ ਮਤਾਂ ਵਾਲਿਆਂ ਨੂੰ ਰੋਕਦਾ ਉਹ ਵੀ ਨਹੀਂ, ਇਹ ਕਰਮ ਪ੍ਰਵਾਨ ਨਹੀਂ ਹੈ, ਅਸੀਂ ਧੱਕੇ ਨਾਲ ਕਰ ਰਹੇ ਹਾਂ ਜੀ। ਇਸ ਕਰਕੇ ਗੁਰਮੁਖੋ ਮਾਫੀ ਚਾਹੁੰਦਾ ਮੈਂ, ਇਹ ਬਚਨ ਸਤਿਗੁਰਾਂ ਦੇ ਸਾਡੇ ਹਜਮ ਆਉਣ ਵਾਲੇ ਨਹੀਂ ਹੈ ਨਾ, ਕਿਉਂ ਅਸੀਂ ਇਹ ਕਰਮਾਂ ਦੇ ਵਿੱਚ ਖੁੱਭੇ ਹੋਏ ਆ। ਆਏ ਕਿਵੇਂ, ਇਹ ਤਾਂ ਪਹਿਲਾਂ ਤੋਂ ਚੱਲਿਆ ਹੁੰਦਾ, ਇਹ ਤੇ ਆਏ ਹੋ ਗਿਆ, ਇਹ ਤੇ ਉਹ। ਭਾਈ ਆਪਾਂ ਬਾਪੂ ਦੀ ਬਾਣੀ ਨਾਲ ਚੱਲਣਾ ਕਿ ਪਹਿਲਾਂ ਤੋਂ ਚੱਲਣਾ ਵਾ? ਜੇ ਇਦਾਂ ਹੀ ਆ, ਅਸੀਂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਕਦੋਂ ਤੋਂ ਝੁਕਣੇ ਆਰੰਭ ਹੋਏ? ਜਦੋਂ ਤੋਂ ਬਾਬਾ ਨਾ ਬਾਬਾ ਗੋਰ ਨਾ ਬਾਬਾ ਮੜੀ, ਬਾਬਾ ਗੁਰੂ ਅੰਗਦ ਕੇ ਹੀਏ ਮੈਂ, ਉਦੋਂ ਤੋਂ। ਨਾ ਕਿ ਉਦੋਂ ਤੋਂ ਵੀ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਮਾਤਾ ਦੇ ਜਾਂਦੇ ਸੀ ਅਸੀਂ ਵੀ ਚੱਲ ਗਏ। ਔਰ ਉਹ ਤੇ ਉਹ ਜੀਵਨ ਤੇ ਨਹੀਂ ਨਾ ਗੁਰੂ ਨੇ ਕਿਹਾ ਵੀ ਉਹ ਪ੍ਰਵਾਨ ਕਰਨਾ ਤੁਸੀਂ, ਨਾ ਉਹ ਜੀਵਨ ਨਹੀਂ ਪ੍ਰਵਾਨ ਕਰਨਾ ਭਾਈ, ਤੁਸੀਂ ਉਹ ਜੀਵਨ ਪ੍ਰਵਾਨ ਕਰਨਾ ਜਦੋਂ ਮੈਂ ਗੁਰੂ ਨਾਨਕ ਜੀਆਂ ਦੇ ਚਰਨਾਂ ਚ ਆ ਕੇ ਕੇਵਲ ਇੱਕ ਦੇ ਉਪਦੇਸ਼ ਨਾਲ ਜੁੜਿਆ। ਇਸ ਕਰਕੇ ਇਹ ਬੇਨਤੀ ਆ, ਪਹਿਲਾਂ ਜੋ ਚੱਲਦਾ, ਪਹਿਲਾਂ ਦੇ ਗੁਰਮੁਖੋ ਸਾਡੇ ਸਤਿਗੁਰਾਂ ਨੇ ਸਾਨੂੰ ਇਹਨਾਂ ਕਰਮ ਕਾਂਡਾਂ ਤੋਂ ਫੜ ਕੇ ਬਾਹਰ ਕੱਢਿਆ ਵੀ ਨਾ ਗੁਰਮੁਖਾ, ਮੈਂ ਸੌਖਾ ਤੇ ਬੜਾ ਸਰਲ ਕਰਕੇ ਤੈਨੂੰ ਧਰਮ ਦੇ ਚੱਲਿਆ, ਇਹਨੂੰ ਕਮਾ ਲਈ ਬਸ। ਤੇ ਜੇ ਹੁਣ ਆਪਾਂ ਇਹ ਵੀ ਨਹੀਂ ਕਮਾ ਸਕਦੇ ਤੇ ਗੁਰਮੁਖੋ ਫਿਰ ਕੌਣ ਜ਼ਿੰਮੇਵਾਰ ਆ? ਕੋਈ ਬਾਹਰਲਾ ਨਹੀਂ ਹੈ, ਆਪਾਂ ਹੀ ਜ਼ਿੰਮੇਵਾਰ ਆ। ਇਸ ਕਰਕੇ ਸਭ ਤੋਂ ਪਹਿਲਾਂ ਇਹ ਕਰਮ ਕਰੋ ਪੂਜਾ। ਤੇ ਕੱਲ ਬੇਨਤੀ ਕੀਤੀ ਸੀ ਪੂਜਾ ਕਿਹੜੀ ਪ੍ਰਵਾਨ ਆ? ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਨਾਨਕ ਜੀ ਮੈਂ ਸਹਿਮਤ ਹਾਂ ਤੁਹਾਡੇ ਨਾਲ, ਜੋ ਤੁਸੀਂ ਕਹਿ ਰਹੇ ਹੋ ਠੀਕ ਆ, ਪਰ ਕਰਾਂ ਕੀ, ਮੈਂ ਅਰਥ ਦਾ ਦਾਸ ਹਾਂ, ਮੇਰੀਆਂ ਲੋੜਾਂ ਐਸ ਜਗਨਨਾਥ ਤੋਂ ਪੂਰੀਆਂ ਹੋ ਰਹੀਆਂ ਤੇ ਮੈਂ ਸਭ ਕੁਝ ਜਾਣਦਾ ਹੋਇਆ ਵੀ ਤੁਹਾਡੇ ਨਾਲ ਨਹੀਂ।